ਅੱਜ ਇੱਕ ਵੀਰ ਨੂੰ ਮਿਲਿਆ, ਪਹਿਲਾਂ ਵੀ ਇੰਸਟਾਗ੍ਰਾਮ ਦੇ ਉੱਤੇ ਮੇਰੇ ਨਾਲ ਜੁੜਿਆ ਹੋਇਆ ਵੀਰ, ਅਤੇ ਇੰਝ ਲੱਗਾ ਵੀ ਜਿਵੇਂ ਬਾਈ Deep Sidhu ਦੁਬਾਰਾ ਜਿਉਂਦਾ ਹੋ ਗਿਆ ਹੋਵੇ। ਤੁਹਾਨੂੰ ਪਤਾ ਤੁਹਾਡੀ ਸ਼ਕਲ ਵੀ Deep Sidhu ਨਾਲ ਮਿਲਦੀ ਹੈ?
ਹਾਂਜੀ, ਜਦੋਂ ਮੈਨੂੰ ਸਾਰੇ ਕਹਿੰਦੇ ਆ ਅਤੇ ਉਦੋਂ ਇੱਥੇ ਆ ਕੇ ਪਤਾ ਲੱਗਿਆ।
ਹੂੰ
ਜਿੱਥੇ ਪਹਿਲਾਂ ਸੀਗਾ ਮੈਂ, ਉੱਥੇ ਅਸੀਂ ਦਾੜ੍ਹੀ ਨਹੀਂ ਰੱਖ ਸਕਦੇ, ਦਾੜ੍ਹੀ ਮੁੱਛਾਂ ਨਹੀਂ ਰੱਖ ਸਕਦੇ ਸੀਗੇ, ਅਤੇ ਉਹ ਮੈਂ ਸ਼ੇਵ ਕੀਤੀ ਹੁੰਦੀ ਸੀ ਸ਼ਾਇਦ ਤਾਂ ਕਰਕੇ ਨਹੀਂ।
ਹੂੰ ਹੂੰ ਜਦੋਂ ਤੁਸੀਂ ਰੱਖੀਆਂ, ਇਹ ਅਚਨਚੇਤ ਸ਼ਕਲ ਮਿਲ ਗਈ ਕਿ ਤੁਸੀਂ ਉਸ ਸਟਾਈਲ ਦੀਆਂ ਰੱਖੀਆਂ ਆਪ?
ਨਹੀਂ, ਜਿੱਦਾਂ ਹੈਗੀ ਆ ਇੱਦਾਂ ਹੀ ਆ ਬਸ।
ਤੇ Deep Sidhu ਨੂੰ ਕਿੰਨਾ ਕੁ ਸੁਣਦੇ ਸੀ ਵੀਰ?
Deep Sidhu ਨੂੰ ਉਦੋਂ ਤੋਂ ਸੁਣਨ ਲੱਗੇ ਸੀਗੇ ਜੀ, ਜਦੋਂ ਬਾਈ ਮੋਰਚੇ 'ਚ ਆਇਆ ਸੀਗਾ।
ਕਦੇ ਮਿਲਣ ਦਾ ਜਾਂ ਗੱਲਬਾਤ ਹੋਈ ਕਦੇ?
ਨਹੀਂ, ਗੱਲਬਾਤ ਕਦੇ ਵੀ ਨਹੀਂ ਹੋਈ ਜੀ, ਨਾ ਮਿਲਿਆ ਵੀ ਨਹੀਂ, ਮਿਲ ਤਾਂ ਸਕੇ ਹੀ ਨਹੀਂ।
ਅੱਛਾ, ਤੇ ਇੱਥੇ ਹੁਣ ਕੰਮ ਕਾਰ ਆਪਣਾ ਇੱਕ ਜੋਬ?
ਹਾਂਜੀ, ਇੱਥੇ ਆਪਦੀ ਆਪਣੀ ਕੰਸਟਰਕਸ਼ਨ ਦੀ ਕੰਪਨੀ ਸਟਾਰਟ ਕੀਤੀ ਹੈ।
ਪੰਜਾਬੀਆਂ ਦਾ ਵੀ ਕੰਮ ਕਰ ਦਿੰਦੇ ਹੋ ਜੇ ਕੋਈ ਪੰਜਾਬੀ ਕਰਾਵੇ?
ਨਹੀਂ, ਆਪਾਂ ਨਹੀਂ, ਪੰਜਾਬੀ ਨਾਲ ਨਹੀਂ।
ਕਾਰਨ ਕੀ ਉਹਦਾ ਬਾਈ?
ਇੱਥੇ ਬਾਈ ਪੰਜਾਬ
Deep Sidhu ਦਾ ਬਹੁਤ ਪਿਆਰ ਕਰਦਾ ਸੀ ਪੰਜਾਬੀਆਂ ਨੂੰ। ਕੀ ਮਤਲਬ?
ਆਪਣੇ ਬੰਦੇ ਬੰਦੇ ਦੀਆਂ ਲੱਤਾਂ ਖਿੱਚਦੇ ਆਪਣੇ ਦੀਆਂ। ਬਾਈ ਨੇ ਰੋ ਕੇ ਵੀਡੀਓ ਪਾਈ ਸੀ ਕਿ ਮੇਰੀ ਅੱਜ ਰੂਹ ਦੁਖੀ ਹੈ ਆਪਣੇ ਪੰਜਾਬੀਆਂ ਤੋਂ, ਕਿ ਮੇਰੇ 'ਤੇ ਗਦਾਰ ਦਾ ਟੈਗ ਲਾ ਤਾ ਇਹਨਾਂ ਨੇ ਲੋਕਾਂ ਨੇ,
ਹੂੰ
ਰੂਹ ਅੱਜ ਦੁਖੀ ਆ ਤੁਹਾਡੇ ਤੋਂ। ਤੁਸੀਂ ਮੈਨੂੰ ਗੱਦਾਰ ਦੱਸਦੇ ਹੋ।
ਆਪਦੇ ਲੋਕਾਂ ਨੇ ਮੇਰਾ ਸਾਥ ਨਹੀਂ ਦਿੱਤਾ, ਕਿ ਮੇਰੀ ਰੂਹ ਦੁਖੀ ਹੈ ਇਹਨਾਂ ਤੋਂ।
ਹੂੰ ਕੌਣ ਖੜੂਗਾ ਤੁਹਾਡੇ ਲਈ?
ਤੋ ਕੌਣ ਖੜੂਗਾ ਤੁਹਾਡੇ ਲਈ?
ਕੋਈ ਨਹੀਂ ਖੜ ਸਕਦਾ ਤੁਹਾਡੇ ਲਈ।
ਕੋਈ। ਉਹ ਗੱਲ ਸੱਚੀ ਹੈ, ਇਸੇ ਕਰਕੇ ਮੈਨੂੰ ਨਫ਼ਰਤ ਹੁੰਦੀ ਹੈ ਜੀ।
ਹੂੰ
ਉਹਨਾਂ ਨੇ ਜਿੰਨਾ ਮਰਜ਼ੀ ਹਾਰਡ ਵਰਕ ਕਰਕੇ ਦੇ ਦਿਓ, ਉਹਨਾਂ ਨੇ ਤੁਹਾਡਾ ਮਿਹਨਤ ਦਾ ਮੁੱਲ ਵੀ ਨਹੀਂ ਮੋੜਨਾ ਤੁਹਾਨੂੰ। ਸਟੈਂਡ ਨਹੀਂ ਕੋਈ, ਕਿਸੇ ਨੇ ਕਈ ਗੱਲ 'ਤੇ ਨਹੀਂ ਰਹਿਣਾ ਆਪਦੀ 'ਤੇ, ਸਭ ਬਦਲ ਜਾਂਦੇ ਜੀ। ਮੇਰਾ ਤਜਰਬਾ ਵਧੀਆ ਨਹੀਂ ਰਿਹਾ ਆਪਣੇ ਬੰਦਿਆਂ ਨਾਲ, ਪਰ ਉਹ ਨਹੀਂ ਹੁੰਦੀਆਂ।
ਪਰ ਪੰਜੇ ਉਂਗਲਾਂ ਇੱਕ ਬਰਾਬਰ ਵੀ ਨਹੀਂ।
ਚੰਗੇ ਤੋਂ ਚੰਗਾ ਬੰਦਾ ਵੀ ਪਿਆ, ਮਾੜੇ ਤੋਂ ਮਾੜਾ ਵੀ ਪਿਆ ਜੀ ਇੱਥੇ। ਪ ਪਰ ਮੇਰੇ ਨਾਲ ਇੱਦਾਂ ਨਹੀਂ ਹੋਇਆ ਕਿ ਮੈਨੂੰ ਕਿਸੇ ਨੇ ਪੈਸੇ ਨਹੀਂ ਦਿੱਤੇ, ਪਰ ਆਪਾਂ ਇੱਦਾਂ ਹੋਣ ਵੀ ਨਹੀਂ ਦਿੰਦੇ ਅਗਲੇ 'ਤੇ, ਕਹਿੰਦੇ ਗਲ 'ਚ ਅੰਗੂਠਾ ਦੇ ਕੇ ਵੀ ਲੈ ਲਾਂਗੇ ਜੇ ਮਿਹਨਤ ਦੀ ਕਮਾਈ ਹੈ ਤਾਂ, ਆਪਾਂ ਡਰਦੇ ਡੁਰਦੇ ਕਿਸੇ ਤੋਂ ਨਹੀਂ।
ਹੂੰ ਮਤਲਬ ਕਿ ਫਿਰ ਉਹ ਤੇ ਗੁੱਸਾ ਉਹ Deep Sidhu ਵਾਂਗੇ ਆ ਹੈਂ, ਵੀ ਚਲੋ ਜੇ ਜੇ ਆਪਣਾ ਕੋਈ ਹੱਕ ਮਾਰਦਾ ਤਾਂ।
ਨਹੀਂ, ਹੱਕ ਨਹੀਂ ਆਪਾਂ ਕਿਸੇ ਨੂੰ ਮਾਰਨ ਦਿੱਤਾ ਜੀ, ਨਾ ਆਪਾਂ ਮਰਨ ਦਈਏ ਕਿਸੇ ਤੋਂ। ਆਪਾਂ ਡਰਦੇ ਹਾਂ ਰੱਬ ਤੋਂ ਬਸ।
ਪੰਜਾਬੀਆਂ ਨੂੰ ਇੰਨਾ ਤੁਸੀਂ ਉਹ ਕਰਦੇ ਹੋ ਵੀ ਮ- ਤੁਹਾਡਾ ਐਕਸਪੀਰੀਅੰਸ ਚੰਗਾ ਨਹੀਂ ਰਿਹਾ, ਕਿਤੇ ਪੰਜਾਬ ਨੂੰ ਤਾਂ ਨਹੀਂ ਨਫ਼ਰਤ ਕਰਦੇ?
ਉਹ ਤਾਂ ਆਪਣਾ ਆਪਦਾ ਦੇਸ਼ ਆ ਪੰਜਾਬ, ਉਹਨੂੰ ਨਫ਼ਰਤ ਨਹੀਂ ਕਰਦੇ, ਉੱਥੇ ਜੰਮੇ ਆ, ਉੱਥੇ ਪਲੇ ਆ, ਉਹਨੂੰ ਨਫ਼ਰਤ ਨਹੀਂ ਕਰਦੇ।
ਹੂੰ ਹੂੰ
ਹਾਂ, ਮੈਂ ਸਾਰੇ ਆਪਣੇ ਪੰਜਾਬੀਆਂ ਨੂੰ ਨਹੀਂ ਕਹਿੰਦਾ ਕਿ ਮਾੜੇ ਆ, ਪਰ ਬਹੁਤ ਜਿੰਨੇ ਮੈਨੂੰ ਮਿਲੇ ਆ ਮਾੜੇ ਹੀ ਮਿਲੇ ਹਜੇ ਤੱਕ।
ਹੂੰ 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 ਬਹੁਤ ਲੋਕ ਤਾਂ ਕਹਿੰਦੇ ਰਹੇ ਜੀ ਉਹ ਆਰ ਐਸ ਐਸ ਦਾ ਛੱਡਿਆ ਹੋਇਆ ਜੀ, ਉਹ ਤਾਂ ਏਜੰਟ ਆ ਜੀ, ਬੀ ਜੇ ਪੀ ਦਾ ਏਜੰਟ ਆ।
ਲੋਕ ਤਾਂ ਉਸੇ ਕਰਕੇ ਤਾਂ ਲੋਕਾਂ ਤੋਂ ਹੇਟ ਆਪਣੇ ਪੰਜਾਬੀਆਂ ਤੋਂ, ਕਿ ਉਹਨਾਂ ਨੂੰ ਬੰਦੇ ਦੀ ਸਮਝ ਹੀ ਨਹੀਂ ਆਉਂਦੀ। ਜਿਹੜਾ ਚੰਗਾ ਬੰਦਾ ਉਹਨੂੰ ਤਾਂ ਉਹ ਸਮਝਦੇ ਨਹੀਂ, ਨਾ ਉਹਦੀਆਂ ਗੱਲਾਂ ਸਮਝਦੇ ਆ। ਜਿਉਂਦੇ ਹੋਏ ਨੂੰ ਬੰਦੇ ਨੂੰ ਕਹਿੰਦੇ ਲੱਤਾਂ ਖਿੱਚਦੇ ਲੋਕ, ਅਤੇ ਮਰੇ ਹੋਏ ਦੇ ਮਗਰ ਬਾਅਦ 'ਚ ਉਹਨੂੰ ਚੰਗਾ ਕਹਿਣ ਲੱਗ ਜਾਂਦੇ ਆ, ਮਗਰ ਤਾਂ ਬਰਸੀਆਂ ਦੇ ਇਕੱਠੇ ਹੋਣ ਲੱਗ ਜਾਂਦੇ ਆ, ਜਿਉਂਦੇ ਦੇ ਨਾਲ ਕੋਈ ਤੁਰਦਾ ਨਹੀਂ।
ਹੂੰ ਬਰਸੀਆਂ 'ਤੇ ਇਕੱਠੇ ਹੁੰਦੇ ਆ ਫਿਰ। ਉਹੀ Deep Sidhu ਦਾ ਕਹਿਣਾ।
ਸੱਚ ਬੋਲੂਗਾ ਅੱਜ, ਉਹਦੇ ਨਾਲ ਕੋਈ ਨਹੀਂ ਤੁਰੂਗਾ, ਜਾਂ ਜਿੱਥੇ ਪਤਾ ਉਹਨੇ ਬੰਦੇ ਨੇ ਦੇਖਣਾ ਆਪਦਾ ਫਾਇਦਾ।
ਹੂੰ ਹੂੰ
ਤਾਂਹੀਓ ਮੈਂ ਕਹਿੰਦਾ ਕਿ ਡਬਲ ਸਟੈਂਡਰਡ ਆ ਦੁਨੀਆ, ਕੋਈ ਸਟੈਂਡ ਨਹੀਂ ਰੱਖ ਕੇ ਤੁਰਦੀ ਆਪਦਾ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ Canada ਦੀ ਧਰਤੀ 'ਤੇ ਬੈਠੇ ਹਾਂ ਅਤੇ ਅੱਜ ਇੱਕ ਵੀਰ ਨੂੰ ਮਿਲਿਆ। ਪਹਿਲਾਂ ਵੀ ਇੰਸਟਾਗ੍ਰਾਮ ਦੇ ਉੱਤੇ ਮੇਰੇ ਨਾਲ ਜੁੜਿਆ ਹੋਇਆ ਵੀਰ, ਅਤੇ ਇੰਝ ਲੱਗਾ ਵੀ ਜਿਵੇਂ ਬਾਈ Deep Sidhu ਦੁਬਾਰਾ ਜਿਉਂਦਾ ਹੋ ਗਿਆ ਹੋਵੇ, ਕਿਉਂਕਿ ਇਸ ਵੀਰ ਦਾ ਮੜੰਗਾ ਜਿਹੜਾ ਹੈ ਉਹ ਬਾਈ Deep Sidhu ਹੋਰਾਂ ਦੇ ਨਾਲ ਮਿਲਦਾ ਹੈ, ਸ਼ਕਲ ਮਿਲਦੀ ਹੈ। ਅਤੇ ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿੰਦੇ ਵੀ Deep Sidhu ਦੀ ਕਾਪੀ ਹੈ। ਤਾਂ ਵੀਰ Jagseer Singh Gill, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਬਾਈ, ਠੀਕ ਹੋ?
ਹਾਂਜੀ ਵਧੀਆ ਜੀ, ਚੜ੍ਹਦੀ ਕਲਾ ਜੀ। ਹਾਂਜੀ ਹਾਂਜੀ ਵਧੀਆ ਜੀ।
ਪਹਿਲਾਂ ਤਾਂ ਇਹ ਦੱਸੋ ਪੰਜਾਬ ਤੋਂ ਕਿੱਥੋਂ?
ਮੈਂ ਜੀ ਪੰਜਾਬ ਤੋਂ, ਮੇਰਾ ਪਿੰਡ ਰੌਲੀ ਹੈ ਜੀ, ਮੋਗੇ ਜ਼ਿਲ੍ਹੇ 'ਚ ਪੈਂਦਾ ਜੀ।
ਹੂੰ ਅੱਛਾ, ਅਤੇ Canada ਕਦੋਂ ਆਏ?
ਹਾਂਜੀ। Canada ਆਏ ਨੂੰ ਮੈਨੂੰ ਹੋ ਗਿਆ ਜੀ ਡੇਢ ਸਾਲ।
ਅੱਛਾ, ਤੁਹਾਨੂੰ ਪਤਾ ਤੁਹਾਡੀ ਸ਼ਕਲ ਵੀ Deep Sidhu ਨਾਲ ਮਿਲਦੀ ਹੈ?
ਹਾਂਜੀ। ਹਾਂਜੀ, ਜਦੋਂ ਮੈਨੂੰ ਸਾਰੇ ਕਹਿੰਦੇ ਆ ਅਤੇ ਉਦੋਂ ਇੱਥੇ ਆ ਕੇ ਪਤਾ ਲੱਗਿਆ।
ਹੂੰ ਇੱਥੇ ਆ ਕੇ ਲੱਗਿਆ, Canada ਆ ਕੇ? ਉਸ ਤੋਂ ਪਹਿਲਾਂ ਨਹੀਂ ਪਤਾ ਸੀਗਾ?
ਇੱਥੇ ਉਸ ਤੋਂ ਪਹਿਲਾਂ ਨਹੀਂ ਪਤਾ ਸੀਗਾ।
ਉਹ ਉਹ ਕਿਉਂ?
ਉਦੋਂ ਮੈਂ ਜਿੱਥੇ ਪਹਿਲਾਂ ਸੀਗਾ ਮੈਂ, ਉੱਥੇ ਅਸੀਂ ਦਾੜ੍ਹੀ ਨਹੀਂ ਰੱਖ ਸਕਦੇ, ਦਾੜ੍ਹੀ ਮੁੱਛਾਂ ਨਹੀਂ ਰੱਖ ਸਕਦੇ ਸੀਗੇ, ਅਤੇ ਉਹ ਮੈਂ ਸ਼ੇਵ ਕੀਤੀ ਹੁੰਦੀ ਸੀ ਸ਼ਾਇਦ ਤਾਂ ਕਰਕੇ ਨਹੀਂ, ਪਰ ਜਦੋਂ ਮੈਂ ਇੱਥੇ ਆ ਕੇ ਫਿਰ ਰੱਖ ਲਈਆਂ ਸ਼ਾਇਦ ਤਾਂ ਕਰਕੇ ਲੱਗਣ ਲੱਗਿਆ।
ਹੂੰ ਹੂੰ ਜਦੋਂ ਤੁਸੀਂ ਰੱਖੀਆਂ, ਇਹ ਅਚਨਚੇਤ ਸ਼ਕਲ ਮਿਲ ਗਈ ਕਿ ਤੁਸੀਂ ਉਸ ਸਟਾਈਲ ਦੀਆਂ ਰੱਖੀਆਂ ਆਪ?
ਨਹੀਂ, ਜਿੱਦਾਂ ਹੈਗੀਆਂ ਇੱਦਾਂ ਹੀ ਆ ਬਸ।
ਅੱਛਾ।
ਹਾਂਜੀ।
ਹੂੰ ਅਤੇ ਇੱਥੇ ਕੀ ਕੰਮ ਕਰਦੇ ਹੋ ਤੁਸੀਂ?
ਕਿ ਹਾਂਜੀ। ਇੱਥੇ ਕੰਸਟਰਕਸ਼ਨ ਦਾ ਜੀ।
ਅੱਛਾ, ਅਤੇ Deep Sidhu ਨੂੰ ਕਿੰਨਾ ਕੁ ਸੁਣਦੇ ਸੀ ਵੀਰ?
ਹਾਂਜੀ। Deep Sidhu ਨੂੰ ਉਦੋਂ ਤੋਂ ਸੁਣਨ ਲੱਗੇ ਸੀਗੇ ਜੀ, ਜਦੋਂ ਬਾਈ ਮੋਰਚੇ 'ਚ ਆਇਆ ਸੀਗਾ, ਅਤੇ ਉਦੋਂ ਤੋਂ ਸੁਣਨ ਲੱਗੇ ਸੀਗੇ, ਉਦੋਂ ਤੋਂ ਜਾਣਨ ਲੱਗੇ ਸੀਗੇ ਬਾਈ ਨੂੰ।
ਹੂੰ ਹੂੰ
ਅਤੇ ਸੁਣਦੇ ਸੀ, ਬਹੁਤ ਸੁਣਦੇ ਸੀ ਬਾਈ ਨੂੰ, ਗੱਲਾਂ ਸੁਣਦੇ ਸੀ ਬਹੁਤ ਨੌਲੇਜ ਵਾਲੀਆਂ, ਅਤੇ ਸੁਣ ਸੁਣ ਕੇ ਬਾਈ ਨਾਲ ਉੱਦਾਂ ਹੀ ਪਿਆਰ ਹੋਇਆ ਉਹਦੇ ਨਾਲ, ਵਧੀਆ ਲੱਗਦਾ ਬਾਈ, ਬਹੁਤ ਵਧੀਆ।
ਹੂੰ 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 ਕਦੇ ਮਿਲਣ ਦਾ ਜਾਂ ਗੱਲਬਾਤ ਹੋਈ ਕਦੇ?
ਨਹੀਂ, ਗੱਲਬਾਤ ਕਦੇ ਵੀ ਨਹੀਂ ਹੋਈ ਜੀ, ਨਾ ਮਿਲਿਆ ਵੀ ਨਹੀਂ, ਮਿਲ ਤਾਂ ਸਕੇ ਹੀ ਨਹੀਂ।
ਅੱਛਾ। ਹੂੰ
ਹੂੰ।
ਮਨ ਵਿੱਚ ਸੀਗਾ ਇਹ?
ਜ਼ਰੂਰ ਸੀਗਾ ਜੀ, ਜ਼ਰੂਰ ਮਿਲਣ ਦਾ ਸੀਗਾ, ਹਾਂਜੀ।
ਹੂੰ।
ਹੂੰ।
ਬਾਈ ਹੋਰਾਂ ਦੇ ਹੀ ਸਾਥੀ ਬਾਈ ਅਮਰਦੀਪ ਗਿੱਲ ਹੋਰੀ, ਜਿਨ੍ਹਾਂ ਨੇ ਫਿਲਮ ਵੀ ਬਣਾਈ ਬਾਈ ਹੋਰਾਂ ਦੇ ਨਾਲ ਜੋਰਾ, ਤਾਂ ਉਹਨਾਂ ਨੇ ਵੀ ਕਮੈਂਟ ਕੀਤਾ ਸੀ ਹੈ ਨਾ ਤੁਹਾਡੇ ਉਹਨਾਂ ਨੇ?
ਹਾਂਜੀ। ਹਾਂਜੀ, ਉਹਨਾਂ ਨਾਲ ਗੱਲ ਹੋਈ ਸੀ, ਹਾਂਜੀ।
ਹਾਂਜੀ, ਕੀ ਕੀ ਕਹਿੰਦੇ ਸੀ ਉਹ?
ਬਸ ਇੱਦਾਂ ਹੀ ਕਿ ਹਾਂਜੀ, ਜਿੱਦਾਂ ਸਾਰੇ ਕਹਿੰਦੇ ਮੜੰਗਾ ਪੈਂਦਾ, ਇੱਦਾਂ ਹੀ ਵਧੀਆ ਉਹਨਾਂ ਨੂੰ ਲੱਗ- ਉਹਨਾਂ ਨੇ ਦੇਖਿਆ ਕਿ ਸਾਨੂੰ ਯਾਦ ਆਈ ਉਹਦੀ ਬਾਈ ਦੀਪ ਦੀ।
ਹੂੰ।
ਅਤੇ ਫਿਰ ਬਾਈ ਨਾਲ ਗੱਲ ਹੋਈ ਸੀਗੀ ਜੀ ਉਹਨਾਂ ਨਾਲ। ਉਹ ਵੀ ਗਿੱਲ ਆ, ਅਸੀਂ ਵੀ ਗਿੱਲ, ਉਹ ਉਹਨਾਂ ਦਾ ਪਿੰਡ ਘੋਲੀਆ ਦੱਸਿਆ ਸੀ ਉਹਨਾਂ ਨੇ ਸ਼ਾਇਦ, ਹਾਂਜੀ।
ਅੱਛਾ,
ਹਾਂ।
ਕਿਹਨਾਂ ਦਾ ਪਿੰਡ ਕੋਲ ਹੀ ਦੱਸਿਆ ਜੀ?
ਬਾਈ ਅਮਰਦੀਪ ਗਿੱਲ ਨੇ ਸ਼ਾਇਦ, ਹਾਂਜੀ ਹਾਂਜੀ ਹਾਂ।
ਅੱਛਾ ਅੱਛਾ, ਬਾਈ ਅਮਰਦੀਪ ਹੋਰਾਂ ਨੇ, ਠੀਕ ਹੈ ਠੀਕ ਹੈ।
ਅਤੇ ਫਿਰ ਗਿੱਲ, ਉਹ ਵੀ ਗਿੱਲ, ਅਸੀਂ ਵੀ ਗਿੱਲ, ਗੱਲ ਹੋਈ ਸੀ ਬਾਈ ਨਾਲ, ਹਾਂਜੀ।
ਹੂੰ ਹੂੰ ਹੂੰ। ਫਿਰ ਉਹ ਕਹਿੰਦੇ ਵੀ ਤੈਨੂੰ ਮੇਰਾ ਯਾਰ ਜਿਉਂਦਾ ਕਰਤਾ ਹੈ ਦੁਬਾਰਾ, ਐਵੇਂ ਲੱਗਦਾ।
ਹਾਂਜੀ, ਐਵੇਂ ਲੱਗਦਾ, ਹਾਂਜੀ, ਇਹਨੂੰ ਲੱਗਦਾ ਹੈ।
ਹੂੰ। ਜਿਵੇਂ ਦੀਪ ਬਾਈ ਨੂੰ ਬਾਈ ਪੜ੍ਹਨ ਦਾ ਬੜਾ ਸ਼ੌਂਕ ਸੀ ਅਤੇ ਜੋ ਸੀਗਾ ਉਹ ਤਾਂ ਤੁਸੀਂ ਦੇਖਿਆ ਹੀ ਹੈ, ਜੋ ਜਾਣ ਨੌਲੇਜ ਸੀ ਹੈ ਨਾ, ਅਤੇ ਉਹ ਫਿਰ ਉਵੇਂ ਦਾ ਸ਼ੌਂਕ ਵੀ ਰੱਖਦੇ ਆ ਤੁਸੀਂ, ਜਾਂ ਪੰਜਾਬ ਦੀ ਸਿਆਸਤ ਬਾਰੇ, ਜਾਂ ਉਹ ਤਾਂ ਇੰਟਰਨੈਸ਼ਨਲ ਲੈਵਲ ਦੀ ਸਿਆਸਤ ਬਾਰੇ ਪੂਰੀ?
ਹਾਂਜੀ। ਬਾਈ ਬਿਲਕੁਲ, ਬਹੁਤ ਜ਼ਿਆਦਾ, ਹਾਂਜੀ। ਨਹੀਂ ਬੈ ਨਹੀਂ, ਆਪਾਂ ਨੂੰ ਨਹੀਂ, ਮੈਨੂੰ ਨਹੀਂ ਕੋਈ ਇੰਟਰਸਟ ਹੈਗਾ ਜੀ ਸਿਆਸਤ ਦੇ ਵਿੱਚ ਬਿਲਕੁਲ ਵੀ।
ਅੱਛਾ।
ਹੂੰ। ਬਿਲਕੁਲ ਵੀ।
ਹੂੰ। ਉਹ ਕਿਉਂ?
ਬਸ ਇੱਦਾਂ ਹੀ ਸਿੱਖਿਆ ਇਹੀ ਦੁਨੀਆਂਦਾਰੀ ਤੋਂ, ਜਿੱਦਾਂ ਬਾਈ ਨਾਲ ਹੋਇਆ ਅਤੇ ਕੀ ਆਪਣੇ ਲੋਕਾਂ ਨੇ, ਉਹ ਸਿਆਸਤਦਾਨਾਂ ਨੇ ਕੀਤਾ ਸਾਰਾ ਕੁਛ, ਤਾਂ ਕਰਕੇ।
ਹੂੰ ਹੂੰ ਹੂੰ। ਹੂੰ ਹੂੰ। ਸ਼ੁਰੂ ਤੋਂ ਹੀ ਮਤਲਬ ਕਿ ਤੁਸੀਂ ਕੋਈ ਇਨ ਟੱਚ ਨਹੀਂ ਰਹੇ ਬਹੁਤਾ ਲੀਡਰਾਂ ਨਾਲ ਜਾਂ?
ਕਿਸੇ ਨਾਲ ਵੀ ਨਹੀਂ ਜੀ, ਕਿਉਂਕਿ ਇਹਨਾਂ ਦਾ ਕੋਈ ਸਟੈਂਡ ਹੀ ਨਹੀਂ ਹੁੰਦਾ ਬੰਦਿਆਂ ਦਾ।
ਹੂੰ
ਕਹਿ ਲਓ ਕਿ ਡਬਲ ਸਟੈਂਡਰਡ ਬੰਦਿਆਂ ਦੇ ਸਾਰੇ। ਕੋਈ ਮੈਨੂੰ ਚੰਗਾ ਹੀ ਨਹੀਂ ਲੱਗਦਾ ਕਿ ਮੈਂ ਕਹਾਂ ਵੀ ਹਾਂ ਆਹ ਬੰਦਾ ਲੀਡਰ ਵਧੀਆ, ਬਿਲਕੁਲ ਵੀ ਨਹੀਂ, ਕੋਈ ਵੀ ਨਹੀਂ। ਮੈਨੂੰ ਸਾਰੇ ਇੱਕੋ ਹੀ ਲੱਗਦੇ ਆ ਵੀ ਸੇਮ ਹੀ ਹੁੰਦੇ ਆ, ਬਸ ਇਹਨਾਂ ਨੇ ਜੋ ਇੱਕ ਕਰਦਾ ਉਹ ਸਾਰੇ ਹੀ ਕਰਦੇ ਬਾਅਦ 'ਚੋਂ।
ਹੂੰ।
ਹੂੰ।
ਬਿਲਕੁਲ। ਚ ਜਦੋਂ ਲੋਕ ਮਿਲਦੇ ਆ ਫਿਰ ਕੀ ਕਹਿੰਦੇ ਆ ਤੁਹਾਨੂੰ?
ਅਚਨਚੇਤ ਜਦੋਂ ਕਿਤੇ ਜਾਈਦਾ ਜਾਂ ਕਿਤੇ ਤੁਰੇ ਫਿਰ, ਹਾਂਜੀ ਕਰਾ ਲੈਂਦੇ ਆ, ਪਰ ਜਦੋਂ ਮਿਲਦੇ ਕਿ ਬਈ ਯਾਰ ਵੀ ਤੂੰ Deep Sidhu ਵਰਗਾ ਲੱਗਦਾ, ਮੈਂ ਅੱਛਾ ਬਾਈ ਠੀਕ ਹੈ ਜੀ, ਹਾਂਜੀ, ਬਸ ਇੱਦਾਂ ਕਹਿ ਦਈਦਾ, ਹਾਂਜੀ।
ਫੋਟੋ ਵਗੈਰਾ ਵੀ ਕਹਿੰਦੇ ਫਿਰ ਬੈਕ ਕਰਾਈ? ਹੂੰ ਹੂੰ।
ਹਾਂ।
ਕਿੰਨਾ ਪੜ੍ਹੇ ਹੋ?
ਮੈਂ ਜੀ ਗ੍ਰੈਜੂਏਸ਼ਨ ਕੀਤੀ ਹੈ ਜੀ।
ਅੱਛਾ।
ਹਾਂਜੀ, ਬੀ ਐਸ ਸੀ।
ਅਤੇ ਇੱਧਰ ਵਿਦੇਸ਼ ਦੀ ਧਰਤੀ 'ਤੇ ਆਉਣ ਦਾ ਕਾਰਨ ਕੀ ਸੀਗਾ?
ਕਾਰਨ ਇਹੀ ਸੀਗਾ ਜੀ, ਮੈਂ ਇਹੀ ਖੇਤੀ ਕਰਦੇ ਸੀਗੇ ਸ਼ੁਰੂ ਤੋਂ, ਜਦੋਂ ਤੋਂ ਸੁਰਤ ਸੰਭਾਲੀ ਖੇਤ ਕੰਮ ਕਰਦੇ ਸੀਗੇ ਡੈਡੀ ਹੁਣਾਂ ਨਾਲ।
ਠੀਕ। ਹੂੰ।
ਅਤੇ ਆਪਣੀ ਆਪਦੀ ਚੱਲ ਜ਼ਮੀਨ ਇੰਨੀ ਜ਼ਿਆਦਾ ਨਹੀਂ ਸੀਗੀ ਕਿ ਮਾਮਲੇ 'ਤੇ ਲੈ ਕੇ ਜ਼ਿਆਦਾ ਕਰਦੇ ਸੀ ਖੇਤੀ ਠੇਕੇ 'ਤੇ।
ਅੱਛਾ ਜੀ।
ਅਤੇ ਠੀਕ ਸੀ ਉਹ ਟਾਈਮਾਂ 'ਚ ਵਧੀਆ ਸੀਗਾ, ਪਰ ਉੱਥੇ ਇਹ ਨਹੀਂ ਕਿ ਜਿਵੇਂ ਕਰੀ ਜਾਓ ਵਾਪਸ ਕਰੀ ਜਾਓ ਮਾਮਲੇ ਵਾਲਿਆਂ ਦੇ, ਹੈ ਨਾ, ਐਂ ਚੱਲੀ ਜਾਂਦਾ ਸੀਗਾ।
ਹੂੰ ਹੂੰ
ਅਤੇ ਫਿਰ ਸੋਚਿਆ ਵੀ ਸਾਡੇ ਘਰੋਂ ਹਜੇ ਕੋਈ ਬਾਹਰ ਨਹੀਂ ਗਿਆ ਹੋਇਆ ਸੀਗਾ, ਅਤੇ ਫਿਰ ਮੈਂ ਬਾਹਰ ਆਇਆ।
ਹੂੰ ਹੂੰ
ਪਹਿਲਾਂ ਮੈਂ ਯੂਰਪ 'ਚ ਗਿਆ ਸੀਗਾ ਜੀ, ਫਿਰ ਉੱਥੇ ਚਾਰ ਸਾਲ ਰਿਹਾ, ਉਸ ਤੋਂ ਬਾਅਦ ਫਿਰ ਇੱਥੇ ਆ ਗਿਆ।
ਹੂੰ।
ਅੱਛਾ, ਅਤੇ ਇੱਥੇ ਹੁਣ ਕੰਮ ਕਾਰ ਆਪਣਾ ਇੱਕ ਜੋਬ?
ਹਾਂਜੀ। ਹਾਂਜੀ, ਇੱਥੇ ਹੀ ਆਪਦੀ ਆਪਣੀ ਕੰਸਟਰਕਸ਼ਨ ਦੀ ਕੰਪਨੀ ਸਟਾਰਟ ਕੀਤੀ ਆ ਅਤੇ ਉਹਦਾ ਬਾਬੇ ਦਾ ਨਾਂ ਲੈ ਕੇ ਰੱਖਿਆ, ਬਾਬੇ ਦਾ ਨਾਂ ਤੇਰ੍ਹਾਂ ਤੇਰ੍ਹਾਂ ਐਕਸਟੀਰੀਅਰ।
ਅੱਛਾ ਅੱਛਾ, ਤੇਰ੍ਹਾਂ ਤੇਰ੍ਹਾਂ ਐਕਸਟੀਰੀਅਰ।
ਹਾਂਜੀ, ਐਕਸਟੀਰੀਅਰ ਇੰਕ।
ਅਤੇ ਕੰਮ ਕੀ ਹੈ ਜੀ ਉਹਦੇ 'ਚ ਹੁੰਦਾ ਤੁਹਾਡਾ?
ਉਹਦੇ 'ਚ ਹੀ ਆਪਾਂ ਜੀ ਜਦੋਂ ਘਰ ਬਣਦੇ ਆ ਅਤੇ ਐਕਸਟੀਰੀਅਰ ਵਰਕ ਹੁੰਦਾ, ਜਿੱਦਾਂ ਹਾਰਡੀ ਲੱਗਦੀ ਆ, ਅਸੀਂ ਹਾਰਡੀ ਦਾ ਮੇਨ ਹਾਰਡੀ ਦਾ ਕਰਦੇ ਹਾਂ ਬਸ ਵੀ ਐਕਸਟੀਰੀਅਰ ਦਾ ਕੰਮ ਬਾਹਰ।
ਹੂੰ। ਹਾਰਡੀ ਕੀ ਮਤਲਬ ਕਿ?
ਜੇਮਸ ਹਾਰਡੀ, ਜਿੱਦਾਂ ਕਿ ਬਾਹਰੋਂ ਐਕਸਟੀਰੀਅਰ ਦਾ ਕੰਮ, ਲੁੱਕ ਦੇਣੀ ਆ, ਫਾਈਨਲ ਲੁੱਕ ਦੇਣੀ ਘਰ ਨੂੰ।
ਬਾਹਰੋਂ ਲੁੱਕ ਦੇਣੀ ਉਹਨੂੰ। ਠੀਕ ਹੈ ਜੀ।
ਹਾਂਜੀ, ਉਹ ਕੰਮ ਕਰਦੇ ਜੀ।
ਪੰਜਾਬੀਆਂ ਦਾ ਵੀ ਕੰਮ ਕਰ ਦਿੰਦੇ ਹੋ ਜੇ ਕੋਈ ਪੰਜਾਬੀ ਕਰਾਵੇ?
ਨਹੀਂ ਆਪਾਂ ਨਹੀਂ, ਪੰਜਾਬੀ ਨਾਲ ਨਹੀਂ।
ਅੱਛਾ,
ਹਾਂ, ਪੰਜਾਬੀ ਨਾਲ ਨਹੀਂ ਕਰਦੇ।
ਕਾਰਨ ਕੀ ਉਹਦਾ ਬਾਈ?
ਇੱਥੇ ਭਾਈ ਪੰਜਾਬ
Deep Sidhu ਦਾ ਬਹੁਤ ਪਿਆਰ ਕਰਦਾ ਸੀ ਪੰਜਾਬੀਆਂ ਨੂੰ।
ਪਰ ਮੈਨੂੰ ਨਹੀਂ ਹੈਗਾ ਜੀ, ਐਵੇਂ ਮੈਂ ਸਹੀ ਗੱਲ ਕਹਾਂ।
ਕਾਰਨ ਕੋਈ ਤਜਰਬਾ ਚੰਗਾ ਨਹੀਂ ਰਿਹਾ ਤੁਹਾਡਾ ਲੱਗਦਾ?
ਨਹੀਂ ਚੰਗਾ ਰਿਹਾ, ਕਿਉਂਕਿ ਜਿੱਦੇ ਵੀ ਜਿੰਨੇ ਹੀ ਬੰਦੇ ਮਿਲਦੇ ਇੱਥੇ ਕੋਈ ਵੀ ਮ ਉਹਨਾਂ ਦਾ ਤਜਰਬਾ ਵਧੀਆ ਨਹੀਂ, ਮੈਨੂੰ ਵਧੀਆ ਨਹੀਂ ਲੱਗਿਆ ਜੀ।
ਹੂੰ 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 ਕੀ ਮਤਲਬ
ਆਪਣੇ ਬੰਦੇ ਬੰਦੇ ਦੀਆਂ ਲੱਤਾਂ ਖਿੱਚਦੇ ਆਪਣੇ ਦੀਆਂ,
ਵਰਤਦੇ ਆ ਬੰਦੇ ਨੂੰ?
ਵਰਤਦੇ ਬੰਦੇ ਨੂੰ, ਯੂਜ਼ ਕਰਦੇ ਆ, ਸਹੀ ਗੱਲ ਹੈ ਜੀ।
ਕਿਉਂਕਿ ਮੈਨੂੰ ਵੀ ਇੱਥੇ ਪਤਾ ਲੱਗਿਆ ਬਈ ਬਈ ਆਪਣਿਆਂ ਨੂੰ ਬੁਲਾ ਕੇ ਇੱਥੇ ਪੰਜ ਪੰਜ ਦਸ ਦਸ ਡਾਲਰ ਕਹਿੰਦੇ
ਹੂੰ ਬਿਲਕੁਲ, ਅਸੀਂ ਆਪ ਕੀਤਾ ਜੀ।
ਕੈਸ਼ 'ਤੇ ਹੈਂ।
ਬਿਲਕੁਲ, ਉਹਨਾਂ ਨੇ ਜਿੰਨਾ ਮਰਜ਼ੀ ਹਾਰਡ ਵਰਕ ਕਰਕੇ ਦੇ ਦਿਓ, ਉਹਨਾਂ ਨੇ ਤੁਹਾਡਾ ਮਿਹਨਤ ਦਾ ਮੁੱਲ ਵੀ ਨਹੀਂ ਮੋੜਨਾ ਤੁਹਾਨੂੰ।
ਹੂੰ।
ਪਰ ਮਜਬੂਰੀ ਹੁੰਦੀ ਬੰਦੇ ਦੀ, ਜਦੋਂ ਪੇਪਰ ਨਹੀਂ ਹੁੰਦੇ ਬੰਦੇ ਨੂੰ ਕਰਨਾ ਪੈਂਦਾ, ਪਰ ਉਹ ਨਹੀਂ ਹੁੰਦੀਆਂ।
ਪਰ ਪੰਜੇ ਉਂਗਲਾਂ ਇੱਕ ਬਰਾਬਰ ਵੀ ਨਹੀਂ। ਬਾਈ ਗੁਰਜਿੰਦਰ ਸਿੰਘ ਬੈਠੇ ਆ ਸਾਹਮਣੇ।
ਬੈਠੇ ਆ, ਮੈਂ ਉਹੀ ਗੱਲ ਹਾਂਜੀ ਪਹਿਲਾਂ ਵੀ ਤੁਹਾਨੂੰ ਕਿਹਾ ਕਿ ਚੰਗੇ ਤੋਂ ਚੰਗਾ ਬੰਦਾ ਵੀ ਪਿਆ, ਮਾੜੇ ਤੋਂ ਮਾੜਾ ਵੀ ਪਿਆ ਜੀ ਇੱਥੇ।
ਹੂੰ।
ਪਰ ਜਿੰਨਾ ਮੇਰਿਆਂ ਮੇਰਾ ਜਿੰਨਿਆਂ ਨਾਲ ਵਾਹ ਪਿਆ,
ਪਰ ਜਿੰਨਾ ਤਜਰਬਾ ਤੁਹਾਡੇ ਕੋਲ ਰਿਹਾ ਉਹਦੇ ਵਿੱਚ ਤੁਹਾਨੂੰ ਇਹ ਲੱਗਦਾ ਵੀ ਮੈਜੋਰਟੀ ਜਿਹੜੀ ਹੈ ਉਹ ਮਾੜਿਆਂ ਦੀ ਹੈ, ਚੰਗੇ ਘੱਟ ਨੇ।
ਮਾੜਿਆਂ ਦੀ ਆ। ਕੋਈ ਕਿਸੇ ਦਾ ਸਟੈਂਡ ਨਹੀਂ, ਕੋਈ ਕਿਸੇ ਨੇ ਕਈ ਗੱਲ 'ਤੇ ਨਹੀਂ ਰਹਿਣਾ ਆਪਦੀ 'ਤੇ, ਸਭ ਬਦਲੇ ਜਾਂਦੇ ਜੀ। ਮੇਰਾ ਤਜਰਬਾ ਵਧੀਆ ਨਹੀਂ ਰਿਹਾ ਆਪਣੇ ਬੰਦਿਆਂ ਨਾਲ। ਹਾਂ, ਇੱਦਾਂ ਆਪਾਂ ਇੱਥੋਂ ਦੇ ਗੋਰਿਆਂ ਬੰਦਿਆਂ ਨਾਲ ਕੰਮ ਕਰਦੇ ਵਧੀਆ, ਨਾ ਕੋਈ ਟੈਨਸ਼ਨ ਕੋਈ ਨਹੀਂ, ਸਾਰਾ ਥੋੜ੍ਹੀ ਰਿਸਪੈਕਟ ਕਰਦੇ ਆ, ਪੈਸੇ ਦਾ ਕੋਈ ਫਿਕਰ ਨਹੀਂ।
ਹੂੰ ਹੂੰ। ਟਾਈਮ ਸਿਰ ਦਿੰਦੇ ਆ, ਪੂਰਾ ਦਿੰਦੇ ਆ।
ਬਿਲਕੁਲ ਜੀ, ਪੂਰਾ, ਬਿਲਕੁਲ ਪੂਰਾ ਮਿਹਨਤ ਦਾ ਮੁੱਲ ਮਿਲਦਾ।
ਤੁਹਾਡਾ ਤਜਰਬਾ ਪੰਜਾਬੀ ਨਾਲ ਚੰਗਾ ਨਹੀਂ ਰਿਹਾ। ਅੱਜ ਤੁਸੀਂ ਆਪਣੀ ਕੰਪਨੀ ਖੋਲ੍ਹ ਲਈ, ਕੱਲ੍ਹ ਨੂੰ ਵਾਹਿਗੁਰੂ ਕਰੇ ਤੁਸੀਂ ਵੀ ਬੁਲਾਓ ਬਾਈ ਬਾਹਰੋਂ ਆਪਣੇ ਪੰਜਾਬ ਤੋਂ ਨੌਜਵਾਨ ਜੇ ਕਰਦੇ।
ਹਾਂਜੀ। ਹਾਂ, ਬਿਲਕੁਲ ਬਿਲਕੁਲ, ਪਰ ਮੈਂ ਉਹ ਨਹੀਂ ਕਰੂੰਗਾ ਜਿਹੜੇ ਬੰਦੇ ਜਿਨ੍ਹਾਂ ਨੇ ਸਾਡੇ ਨਾਲ ਜੋ ਬੀਤੀਆਂ ਚੀਜ਼ਾਂ, ਉਹ ਨਹੀਂ ਕਰਾਂਗੇ ਜੀ।
ਪਰ ਹੂੰ
ਜਿੰਨੀ ਹੋ ਸਕੀ ਰੱਬ ਕਰਾਊਗਾ, ਆਪਾਂ ਹੈਲਪ ਕਰਾਂਗੇ ਸਭ ਦੀ।
ਐਗਜ਼ਾਮਪਲ ਦੇ ਤੌਰ 'ਤੇ ਵੀ ਕੀ ਬੀਤੀ, ਕਿਸ ਤਰ੍ਹਾਂ ਦੀ?
ਇੱਦਾਂ ਹੀ ਕਿ ਕੰਮ ਕਰਵਾ ਕੇ ਪੈਸੇ ਨਹੀਂ ਦਿੰਦੇ ਕਈ ਲੋਕ, ਪੈ ਪਰ ਮੇਰੇ ਨਾਲ ਇੱਦਾਂ ਨਹੀਂ ਹੋਇਆ ਕਿ ਮੈਨੂੰ ਕਿਸੇ ਨੇ ਪੈਸੇ ਨਹੀਂ ਦਿੱਤੇ, ਪਰ ਆਪਾਂ ਇੱਦਾਂ ਹੋਣ ਵੀ ਨਹੀਂ ਦਿੰਦੇ ਅਗਲੇ 'ਤੇ, ਕਹਿੰਦੇ ਗਲ 'ਚ ਅੰਗੂਠਾ ਦੇ ਕੇ ਵੀ ਲੈ ਲਾਂਗੇ ਜੇ ਮਿਹਨਤ ਦੀ ਕਮਾਈ ਹੈ ਤਾਂ, ਆਪਾਂ ਡਰਦੇ ਡੁਰਦੇ ਕਿਸੇ ਤੋਂ ਨਹੀਂ।
ਅੱਛਾ ਜੀ। ਹੂੰ। ਹੂੰ।
ਅਤੇ ਬਸ ਇਹੀ ਕਿ ਕਿਸੇ ਨੂੰ ਯੂਜ਼ ਨਹੀਂ ਕਰਾਂਗੇ ਜੀ।
ਹੂੰ। ਪਰ ਪਰ ਘੱਟ ਪੈਸੇ ਵੀ ਤੁਹਾਨੂੰ ਕੈਸ਼ 'ਤੇ ਦਿੱਤੇ ਗਏ ਹੈ ਨਾ?
ਠੀਕ ਆ, ਰੱਬ ਨੇ। ਹਾਂ, ਬਿਲਕੁਲ ਦਿੱਤੇ ਜੀ, ਬਿਲਕੁਲ ਸਹੀ ਗੱਲ ਹੈ ਜੀ।
ਹੂੰ।
ਅਤੇ ਮਜਬੂਰੀ ਹੁੰਦੀ ਉਦੋਂ ਬੰਦੇ ਦੀ, ਕਰਨਾ ਪੈਂਦਾ ਜਦੋਂ ਨਵੇਂ ਨਵੇਂ ਆਏ ਹੁੰਦੇ ਆਪਾਂ।
ਬਹੁਤ ਲੋਕ ਇਹ ਵੀ ਗੱਲ ਕਹਿੰਦੇ ਆ ਵੀ ਜਿਹੜਾ ਇਹ ਦੌਰ ਚੱਲਿਆ ਇਹ ਆਪਣਿਆਂ ਨੇ ਵੀ ਖਰਾਬ ਕਰਿਆ।
ਹੂੰ ਆਪਣਿਆਂ ਨੇ ਕੀਤਾ।
ਜੇ ਕੋਈ ਗੋਰੇ ਦੇ ਕੋਲ ਗੋਰਿਆਂ ਦੇ ਕੋਲ ਕਹਿੰਦੇ ਜੀ ਪੈਂਤੀ ਡਾਲਰ ਦੇ ਵਿੱਚ ਘੰਟੇ ਤੇ ਕੰਮ ਕਰਦਾ, ਅਗਲਾ ਕਹਿੰਦਾ ਤੁਸੀਂ ਮੈਨੂੰ ਰੱਖ ਲਓ ਜੀ, ਮੈਂ ਦਸ ਤੇ ਕਰ ਵੀਹ ਤੇ ਕਰ ਲਓ, ਹਾਂ
ਪੱਚੀ ਤੇ ਹੀ ਕਰ ਲਓ, ਵੀਹ ਤੇ ਹੀ ਕਰ ਐਂ ਕਰਦੇ ਆ, ਇਦਾਂ ਹੀ ਕਰਦੇ। ਜੇ ਹਾਂ ਠੀਕ ਹੈ ਤੁਸੀਂ ਕੰਮ ਕਰਦੇ, ਤੁਹਾਡਾ ਉਹਦੇ ਬੰਦੇ ਨਾਲ ਕੰਟੈਕਟ ਆ, ਜੇ ਮੰਗਦੇ ਬੰਦੇ ਵੀ ਸਾਨੂੰ ਦੇ ਕੰਟੈਕਟ, ਜੇ ਤੁਸੀਂ ਦੇਤਾ ਜਿੰਨੇ ਪੈਸੇ ਅੱਜ ਤੁਸੀਂ ਲੈਂਦੇ ਆ ਉਹਨੇ ਪਿੱਛੇ ਦੀ ਹੋ ਕੇ ਉਦੋਂ ਅੱਧਿਆਂ 'ਚ ਕੰਮ ਕਰਨਾ, ਉਹਨੇ ਤੁਹਾਨੂੰ ਕੱਟਣਾ।
ਹੂੰ
ਇੱਥੇ ਕਿਸੇ ਦੀ ਜੇ ਆਪਾਂ ਹੈਲਪ ਕਰਦੇ ਹਾਂ ਉਹ ਵੀ ਬਸ ਇਹੀ ਆ ਕਿ ਉਹਨੇ ਤੁਹਾਨੂੰ ਪਿੱਛੇ ਛੱਡਣਾ, ਬਾਅਦ 'ਚੋਂ ਤੁਹਾਡੇ ਤੋਂ ਅੱਗੇ ਵਧਣਾ।
ਹੂੰ ਮਤਲਬ ਕਿ ਫਿਰ ਉਹ ਤੇ ਗੁੱਸਾ ਉਹ Deep Sidhu ਵਾਂਗੇ ਆ ਹੈਂ ਵੀ ਚਲੋ ਜੇ ਜੇ ਆਪਣਾ ਕੋਈ ਹੱਕ ਮਾਰਦਾ ਤਾਂ
ਹੱਕ ਨਹੀਂ ਆਪਾਂ ਕਿਸੇ ਨੂੰ ਮਾਰਨ ਦਿੱਤਾ ਜੀ, ਨਾ ਆਪਾਂ ਮਾਰਨ ਦਈਏ ਕਿਸੇ ਤੋਂ, ਆਪਾਂ ਡਰਦੇ ਹਾਂ ਰੱਬ ਤੋਂ ਬਸ।
ਹੂੰ
ਬਿਲਕੁਲ। ਬਾਕੀ ਜਿੱਥੇ ਬਈ ਜੋ ਗਲਤ ਆ ਉਹ ਗਲਤ ਆ, ਜੋ ਸਹੀ ਆ ਉਹ ਸਹੀ ਆ, ਬਾਕੀ ਜੋ ਹੁੰਦਾ ਉਹ ਰੱਬ ਦੇ ਹੱਥ ਹੁੰਦਾ ਸਾਰਾ ਕੁਛ।
ਬਿਲਕੁਲ।
ਹਾਂਜੀ।
ਅਤੇ ਕੋਸ਼ਿਸ਼ ਨਹੀਂ ਕਰੀ ਕਦੇ ਵੀ ਚਲੋ ਹੁਣ ਆਪਾਂ ਵੀ ਕੋਈ ਸਟੱਡੀ ਕਰਨ ਦੀ ਕੋਸ਼ਿਸ਼ ਕਰੀਏ ਇਤਿਹਾਸ ਨੂੰ ਜਾਂ ਉਹ ਚੀਜ਼ਾਂ ਪੜ੍ਹਨ ਦੀ?
ਹਜੇ ਤੱਕ ਤਾਂ ਉੱਧਰ ਹੋਇਆ ਹੀ ਨਹੀਂ ਗਿਆ, ਕਿਉਂਕਿ ਜਿੱਥੇ ਜਿੱਦਾਂ ਹੁੰਦਾ ਨਾ ਆਪਾਂ ਬਾਹਰ ਆਏ ਹਾਂ, ਆਪਾਂ ਪਿੱਛੋਂ ਨੋਰਮਲ ਜਿਹੇ ਘਰ ਤੋਂ ਹੈ ਨਾ, ਆਪਾਂ ਸੈਟਿੰਗ ਕਰਨੀ ਸਾਰਾ ਕੁਛ ਹਜੇ ਸੈੱਟ ਕਰਨਾ, ਅਤੇ ਇੱਧਰ ਨੂੰ ਹਜੇ ਹੋਏ ਨਹੀਂ।
ਜੀ ਜੀ। ਘਰ ਦੇ ਵਿੱਚ ਕੌਣ ਕੌਣ ਤੁਹਾਡੇ?
ਮੇਰਾ ਛੋਟਾ ਭਰਾ ਇੱਕ ਜੀ।
ਅੱਛਾ।
ਅਤੇ ਮੇਰੇ ਮੰਮੀ ਆ।
ਠੀਕ ਹੈ।
ਅਤੇ ਉਹ ਛੋਟੇ ਭਰਾ ਦੀ ਫੈਮਿਲੀ ਆ, ਮੈਰਿਡ ਆ। ਅਤੇ ਉਹਨਾਂ ਦੀ ਡੈਥ ਹੋ ਗਈ ਸੀ।
ਪਿਤਾ ਜੀ?
ਹਾਂਜੀ।
ਅੱਛਾ ਜੀ, ਕਦੋਂ?
ਉਹਨਾਂ ਦੀ ਦੋ ਸਾਲ ਹੋ ਗਏ, ਮਈ 'ਚ ਹੋਈ ਸੀਗੀ ਆਹ ਦਿਨਾਂ 'ਚ। ਹਾਂਜੀ।
ਅੱਛਾ।
ਹੂੰ।
Deep Sidhu ਦੀ ਮੌਤ ਦਾ ਕਦੋਂ ਪਤਾ ਲੱਗਦਾ ਤੁਹਾਨੂੰ?
ਜਦੋਂ ਅਸੀਂ ਉੱਥੇ ਸੀਗੇ ਯੂਰਪ ਦੇ ਵਿੱਚ, ਪਹਿਲਾਂ ਮੈਂ ਉੱਥੇ ਸਾਈਪਰਸ ਸੀਗੇ ਅਸੀਂ, ਅਤੇ ਉੱਥੇ ਅਸੀਂ ਕੰਮ ਤੋਂ ਆਏ ਸੀ, ਜਿੱਦਾਂ ਅਸੀਂ ਬੈਠੇ ਸੀਗੇ ਕੰਮ ਤੋਂ ਆ ਕੇ ਅਤੇ ਫੋਨ 'ਤੇ ਦੇਖਿਆ ਕਿ Deep Sidhu ਦਾ ਐਕਸੀਡੈਂਟ ਹੋ ਗਿਆ, ਅਤੇ ਸਾਨੂੰ ਉਦੋਂ ਪਤਾ ਲੱਗਿਆ ਸੀ ਬਸ ਕਿ ਉਦੋਂ ਦਿਲ 'ਚੋਂ ਇੱਦਾਂ ਹੋਇਆ ਜਿੱਦਾਂ ਕੋਈ ਆਪਦਾ ਨਹੀਂ ਚਲਾ ਗਿਆ ਹੁੰਦਾ ਬੰਦਾ, ਬੰਦੇ ਨੂੰ ਰੋਣ ਆ ਜਾਂਦਾ ਐਟ ਏ ਟਾਈਮ ਹੀ, ਅਤੇ ਬਹੁਤ ਬੈਡ ਫੀਲ ਹੋਇਆ ਸੀਗਾ ਉਦੋਂ ਜੀ।
ਹੂੰ।
ਹਾਂਜੀ, ਉਦੋਂ ਪਤਾ ਲੱਗਿਆ ਸੀਗਾ।
ਬਹੁਤ ਲੋਕ ਤਾਂ ਕਹਿੰਦੇ ਰਹੇ ਜੀ ਉਹ ਆਰ ਐਸ ਐਸ ਦਾ ਛੱਡਿਆ ਹੋਇਆ ਜੀ, ਉਹ ਤਾਂ ਏਜੰਟ ਆ ਜੀ, ਬੀ ਜੇ ਪੀ ਦਾ ਏਜੰਟ ਆ।
ਲੋਕ ਉਹੀ ਤਾਂ ਕਹਿੰਦਾ, ਤਾਂ ਉਸੇ ਕਰਕੇ ਤਾਂ ਲੋਕਾਂ ਤੋਂ ਹੇਟ ਆਪਣੇ ਪੰਜਾਬੀਆਂ ਤੋਂ, ਕਿ ਉਹਨਾਂ ਨੂੰ ਬੰਦੇ ਦੀ ਸਮਝ ਹੀ ਨਹੀਂ ਆਉਂਦੀ। ਜਿਹੜਾ ਚੰਗਾ ਬੰਦਾ ਉਹਨੂੰ ਤਾਂ ਉਹ ਸਮਝਦੇ ਨਹੀਂ, ਨਾ ਉਹਦੀਆਂ ਗੱਲਾਂ ਸਮਝਦੇ ਆ। ਜਦੋਂ ਬੰਦਾ ਚਲਿਆ ਜਾਂਦਾ ਉਦੋਂ ਫਿਰ ਸਮਝ ਆਉਂਦਾ ਸਾਰਾ ਕੁਛ, ਉਦੋਂ ਤੱਕ ਤਾਂ ਬਹੁਤ।
ਮੈਨੂੰ ਲੱਗਦਾ ਬਾਈ ਜਿਵੇਂ ਪਹਿਲਾਂ ਵੀ ਗੱਲ ਕੀਤੀ ਵੀ ਜਿਹੜੇ ਬੰਦੇ ਨੂੰ ਜਾਣਕਾਰੀ ਆ ਉਹ ਆਪਣੀ ਜਾਣਕਾਰੀ ਦੇਈ ਜਾਵੇ, ਵੀਡੀਓ ਬਣਾ ਬਣਾ ਕੇ YouTube 'ਤੇ ਪਾਈ ਜਾਵੇ।
ਹਾਂਜੀ।
ਅਤੇ ਬਾਅਦ ਦੇ ਵਿੱਚ ਜਦੋਂ ਲੋਕ, ਕਿਉਂਕਿ ਜਾਣਕਾਰੀ ਨੂੰ ਤਾਂ ਲੋਕਾਂ ਨੇ ਐਵੇਂ ਸੁਣਨਾ ਨਹੀਂ ਨਾ, ਫਿਰ ਆਪਣੇ ਆਪ ਨੂੰ ਉਹ ਆਪਣੀ ਜਾਂ ਆਤਮ ਹੱਤਿਆ ਕਰੇ ਜਾਂ ਆਪਣੇ ਆਪ ਨੂੰ ਅਜਿਹੀ ਮੌਤ ਦੇਵੇ ਉਹ, ਹੈ ਨਾ, ਵੀ ਜਿਹੜੀ ਪ੍ਰਚਾਰੀ ਜਾਵੇ ਲੋਕਾਂ ਨੂੰ ਵੀ ਫਲਾਣਾ ਬੰਦਾ ਇਹੋ ਜਿਹਾ ਸੀ ਉਹ ਮਰ ਗਿਆ, ਫਿਰ ਲੋਕ ਸਰਚ ਕਰਦੇ ਵੀ ਕੌਣ ਸੀ,
ਨਾ ਨਾ ਨਾ, ਕੌਣ ਸੀਗਾ, ਉਹ ਨਹੀਂ ਪਤਾ ਲੱਗਦਾ।
ਤੁਹਾਨੂੰ ਆਪਣੇ ਆਪ ਨੂੰ ਪ੍ਰੂਵ ਕਰਨ ਦੇ ਲਈ ਮਰਨਾ
ਮਰਨਾ ਪੈਂਦਾ। ਸਹੀ ਗੱਲ ਹੈ ਜੀ।
ਹੂੰ।
ਜਿਉਂਦੇ ਹੋਏ ਨੂੰ ਬੰਦੇ ਨੂੰ ਕਹਿੰਦੇ ਲੱਤਾਂ ਖਿੱਚਦੇ ਲੋਕ, ਤੇ ਮਰੇ ਹੋਏ ਦੇ ਮਗਰ ਬਾਅਦ ਚ ਉਹਨੂੰ ਚੰਗਾ ਕਹਿਣ ਲੱਗ ਜਾਂਦੇ ਆ, ਬਰਸੀਆਂ ਤੇ ਇਕੱਠੇ ਹੋਣ ਲੱਗ ਜਾਂਦੇ, ਜਿਉਂਦੇ ਦੇ ਨਾਲ ਕੋਈ ਤੁਰਦਾ ਨਹੀਂ, ਉਦੋਂ ਉਹਦੀਆਂ ਗੱਲਾਂ ਹੀ ਨਹੀਂ ਸਮਝ ਆਉਂਦੀਆਂ ਸੀ ਕਿਸੇ ਨੂੰ।
ਬਰਸੀਆਂ ਤੇ ਇਕੱਠੇ ਹੁੰਦੇ, ਤੁਰਦਾ ਨਹੀਂ।
ਜੇ ਅੱਜ ਆਪਾਂ ਸੁਣਦੇ ਉਹਦੀ ਕੋਈ ਗੱਲ, ਕਿੰਨੀਆਂ ਡੂੰਘੀਆਂ ਗੱਲਾਂ ਕਰਦਾ ਸੀ ਬਾਈ ਉਹ, ਕਿੰਨਾ ਐਜੂਕੇਟਡ ਬੰਦਾ ਸੀਗਾ ਉਹ, ਪਰ ਕਿਸੇ ਨੂੰ ਤਾਂ ਸਮਝ ਹੀ ਨਹੀਂ ਆਉਂਦੀਆਂ। ਸ਼ਾਇਦ ਆਪਣੇ ਲੋਕਾਂ ਨੂੰ ਗੱਲਾਂ ਹੀ ਨਹੀਂ ਸਮਝ ਆਉਂਦੀਆਂ ਜਿਹੜੀਆਂ ਸਹੀ ਹੁੰਦੀਆਂ, ਸੱਚ ਹੁੰਦਾ।
ਅਸਲ 'ਚ ਜ਼ਿੰਦਗੀ ਜਿਉਣ ਵਾਲੇ ਬੰਦੇ ਨਾਲ ਨਹੀਂ ਤੁਰਦੇ, ਜਿਉਂਦੀਆਂ ਲਾਸ਼ਾਂ ਦੇ ਨਾਲ ਜ਼ਰੂਰ ਤੁਰ ਪੈਂਦੇ
ਤੁਰ ਪੈਂਦੇ। ਜਿਹੜਾ ਬੰਦਾ ਜੀ ਸੱਚ ਬੋਲੂਗਾ ਅੱਜ, ਉਹਦੇ ਨਾਲ ਕੋਈ ਨਹੀਂ ਤੁਰੂਗਾ।
ਹੂੰ
ਜਾਂ ਜਿੱਥੇ ਪਤਾ ਉਹਨੇ ਬੰਦੇ ਨੇ ਦੇਖਣਾ ਆਪਦਾ ਫਾਇਦਾ।
ਹੂੰ
ਤਾਂ ਹੀ ਉਹ ਮੈਂ ਕਹਿੰਦਾ ਕਿ ਡਬਲ ਸਟੈਂਡਰਡ ਆ ਦੁਨੀਆ, ਕੋਈ ਸਟੈਂਡ ਨਹੀਂ ਰੱਖ ਕੇ ਤੁਰਦੀ ਆਪਦਾ, ਬਦਲ ਜਾਂਦੇ ਆ ਲੋਕ, ਆਪਦਾ ਫਾਇਦਾ ਦੇਖਦੇ ਆ ਬਸ।
ਪੰਜਾਬੀਆਂ ਨੂੰ ਇੰਨਾ ਤੁਸੀਂ ਉਹ ਕਰਦੇ ਹੋ ਵੀ ਤੁਹਾਡਾ ਐਕਸਪੀਰੀਅੰਸ ਚੰਗਾ ਨਹੀਂ ਰਿਹਾ, ਕਿਤੇ ਪੰਜਾਬ ਨੂੰ ਤਾਂ ਨਹੀਂ ਨਫ਼ਰਤ ਕਰਦੇ?
ਨਹੀਂ, ਪੰਜਾਬ ਨੂੰ ਤਾਂ ਨਹੀਂ ਕਰਦੇ ਨਫ਼ਰਤ, ਉਹਨੂੰ ਕਿੱਦਾਂ ਕਰ ਸਕਦੇ, ਉਹ ਤਾਂ ਆਪਣਾ ਆਪਦਾ ਦੇਸ਼ ਆ ਪੰਜਾਬ, ਉਹਨੂੰ ਨਫ਼ਰਤ ਨਹੀਂ ਕਰਦੇ, ਉੱਥੇ ਜੰਮੇ ਆ, ਉੱਥੇ ਪਲੇ ਆ, ਉਹਨੂੰ ਨਫ਼ਰਤ ਨਹੀਂ ਕਰਦੇ।
ਹੂੰ
ਹਾਂ, ਮੈਂ ਸਾਰੇ ਆਪਣੇ ਪੰਜਾਬੀਆਂ ਨੂੰ ਨਹੀਂ ਕਹਿੰਦਾ ਕਿ ਮਾੜੇ ਆ, ਪਰ ਬਹੁਤ ਜਿੰਨੇ ਮੈਨੂੰ ਮਿਲੇ ਆ ਮਾੜੇ ਹੀ ਮਿਲੇ ਹਜੇ ਤੱਕ।
ਹੂੰ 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 ਹੂੰ
ਸ਼ਾਇਦ ਮੇਰਾ ਐਕਸਪੀਰੀਅੰਸ ਚੰਗੇ ਆ ਪੰਜਾਬੀ, ਮੈਂ ਵੀ ਆਪ ਹੀ ਵੀ ਪੰਜਾਬੀ ਹਾਂ।
ਹੋ ਸਕਦਾ ਵੀ ਤੁਹਾਡਾ ਮੇਲ ਹੀ ਕੁਛ ਮਾੜੇ ਲੋਕਾਂ ਨਾਲ ਹੋਇਆ ਹੋਵੇ, ਬਹੁਤਾਤ ਵਿੱਚ ਚੰਗੇ ਹੋਣ, ਇਹ ਵੀ ਹੋ ਸਕਦਾ।
ਬਿਲਕੁਲ
ਹੈ ਨਾ ਜੀ, ਕਿਉਂਕਿ ਕਰਮਾਂ ਦਾ ਖੇਡ ਜਾਂ
ਉਹਨਾਂ ਨਾਲ ਮਿਲ ਕੇ। ਪਰ ਇਹ ਆ ਕਿ ਵਾਹਿਗੁਰੂ ਨੇ ਪਿੱਛੇ ਨਹੀਂ ਜਾਣ ਦਿੱਤਾ ਜੀ, ਅੱਗੇ ਹੀ ਗਿਆ। ਜਿੱਦਾਂ ਸਿੱਖੇ ਹੀ ਆਪਾਂ ਲੋਕਾਂ ਤੋਂ ਲੈਸਨ ਇੱਥੇ ਹੀ ਮਿਲਦੇ ਆ ਜ਼ਿੰਦਗੀ ਦੇ ਅਸਲ 'ਚ, ਜਦੋਂ ਆਪਾਂ ਲੋਕਾਂ 'ਚ ਵਿੱਚ
ਠੋਕਰਾਂ ਖਾ ਕੇ ਵੀ ਬੰਦਾ ਬਹੁਤ ਕੁਝ ਸਿੱਖਦਾ,
ਠੋਕਰਾਂ ਖਾ ਕੇ ਹੀ ਸਿੱਖਦਾ ਜੀ, ਉਹ ਕਿਤਾਬਾਂ 'ਚੋਂ ਨਹੀਂ ਸਿੱਖਦਾ ਬੰਦਾ, ਠੋਕਰਾਂ ਖਾ ਕੇ ਹੀ ਸਿੱਖਦਾ ਵੀ ਮੈਂ ਕੀ ਕਰਨਾ, ਮੇਰੇ ਲਈ ਕੀ ਚੰਗਾ ਕੀ ਮਾੜਾ।
ਜੇ ਤੁਹਾਨੂੰ ਚੰਗੇ ਹੀ ਬੰਦੇ ਮਿਲਦੇ ਰਹਿੰਦੇ ਬਾਈ ਜੀ, ਤੁਸੀਂ ਚੰਗੇ ਹਨਾ, ਤੁਸੀਂ ਉਹਨਾਂ ਦੇ ਕੋਲ ਨੌਕਰੀ ਕਰੀ ਜਾਣੀ ਸੀ, ਤੁਹਾਨੂੰ ਤੁਹਾਨੂੰ ਮਾੜੇ ਮਿਲਦੇ ਤੇ ਤੁਸੀਂ ਚੇਂਜ ਹੁੰਦੇ ਗਏ,
ਮੈਂ ਉਹਨਾਂ ਕੋਲੇ ਚੇਂਜ ਹੁੰਦਾ ਗਿਆ। ਸਹੀ ਗੱਲ ਹੈ ਜੀ। ਲੋਕ ਯੂਜ਼ ਕਰਦੇ ਆ ਜੀ।
ਹੂੰ
ਜੇ ਤੁਸੀਂ ਇਮੋਸ਼ਨਲ ਹੈਗੇ ਆ, ਜਜ਼ਬਾਤੀ ਹੈਗੇ ਆ, ਤੁਸੀਂ ਕਿਸੇ ਕੋਲੇ ਆਪਦਾ ਦਿਲ ਖੋਲ੍ਹਦੇ ਆ, ਉਹ ਤੁਹਾਨੂੰ ਯੂਜ਼ ਕਰਨਗੇ।
ਇਕੱਲੇ ਚੰਗੇ ਬੰਦੇ ਜੇ ਤੁਹਾਨੂੰ ਮਿਲਦੇ, ਫਿਰ ਤੁਹਾਨੂੰ ਮਾੜੇ ਲੋਕਾਂ ਦੇ ਨਾਲ ਕਿਵੇਂ ਲੜਨਾ ਜਾਂ ਕਿਵੇਂ ਉਹਨਾਂ ਨੂੰ ਟੈਕਲ ਕਰਨਾ ਉਹ ਨਹੀਂ ਸੀ ਆਉਣਾ।
ਨਹੀਂ ਆਉਣਾ।
ਤਜਰਬੇ ਤਾਂ ਚੰਗੇ ਤੇ ਮਾੜੇ ਦੋਵਾਂ ਤੋਂ ਤੇ ਇਸੇ ਤਰ੍ਹਾਂ ਜੇ ਗੋਰੇ ਚੰਗੇ ਆ ਤਾਂ ਗੋਰੇ ਬਹੁਤ ਸਾਰੇ ਬਾਈ ਰੇਸਿਜ਼ਮ ਵੀ ਕਰਦੇ ਆ ਇੱਥੇ, ਸਾਨੂੰ ਲਾਈਕ ਨਹੀਂ ਕਰਦੇ ਜਿੱਦਾਂ, ਪਸੰਦ ਨਹੀਂ ਕਰਦੇ।
ਦੋਵਾਂ ਤੋਂ ਮਿਲਦੇ ਆ। ਕਰਦੇ ਆ, ਹਾਂ ਬਿਲਕੁਲ, ਯਾ ਹਾਂਜੀ
ਹੂੰ ਹੂੰ
ਚੰਗੇ ਵੀ ਲੋਕ ਹੈਗੇ, ਮਾੜੇ ਵੀ ਹੈਗੇ ਸਾਰੇ ਇੱਥੇ ਦੁਨੀਆ 'ਤੇ।
ਹੂੰ ਕੋਈ Deep Sidhu ਦੀ ਕੋਈ ਗੱਲਬਾਤ ਯਾਦ ਹੈ ਤੁਹਾਨੂੰ, ਕੋਈ ਵੀਡੀਓ ਦੀ ਜਿਹੜੀ ਤੁਹਾਨੂੰ ਬਹੁਤ ਹਿੱਟ ਕੀਤੀ ਹੋਵੇ ਕਦੇ? ਉਹਦਾ? ਹਾਂਜੀ।
ਜਦੋਂ ਬਾਈ ਚੱਲ ਜਦੋਂ ਗਿਆ ਸੀਗਾ ਕਿ ਬਾਈ ਨੇ ਰੋ ਕੇ ਵੀਡੀਓ ਪਾਈ ਸੀ ਕਿ ਮੇਰੀ ਅੱਜ ਰੂਹ ਦੁਖੀ ਹੈ ਆਪਣੇ ਪੰਜਾਬੀਆਂ ਤੋਂ, ਕਿ ਮੇਰੇ 'ਤੇ ਗਦਾਰ ਦਾ ਟੈਗ ਲਾਤਾ ਇਹਨਾਂ ਨੇ ਲੋਕਾਂ ਨੇ।
ਹੂੰ ਹੂੰ
ਉਹਦੀ ਰੂਹ ਦਿਖੀ ਜਦੋਂ ਉਹ ਬੰਦਾ ਗੱਲ ਕਰਦਾ ਸੀ ਨਾ, ਉਹ ਵੀਡੀਓ ਅੱਜ ਵੀ ਦੇਖਦੇ ਆ, ਜਦੋਂ ਰੋ ਕੇ ਉਹ ਅੰਦਰੋਂ ਰੋਂਦਾ ਸੀ ਬੰਦਾ ਕਿ ਮੇਰੇ ਆਪਦੇ ਲੋਕਾਂ ਨੇ ਮੇਰਾ ਸਾਥ ਨਹੀਂ ਦਿੱਤਾ, ਕਿ ਮੇਰੀ ਰੂਹ ਦੁਖੀ ਹੈ ਇਹਨਾਂ ਤੋਂ, ਤੂੰ ਕੌਣ ਖੜੂਗਾ, ਉਹ ਗੱਲ ਸੱਚੀ ਹੈ।
ਕੌਣ ਖੜੂਗਾ ਤੁਹਾਡੇ ਲਈ, ਕੋਈ ਨਹੀਂ ਖੜ ਸਕਦਾ ਤੁਹਾਡੇ ਲਈ।
ਇਸੇ ਕਰਕੇ ਮੈਨੂੰ ਨਫ਼ਰਤ ਹੁੰਦੀ ਹੈ ਕਿ ਨਹੀਂ, ਜਿਹੜੇ ਬੰਦੇ ਨੇ ਇੰਨੇ ਸੱਚੇ ਬੰਦੇ ਦਾ ਦੁਨੀਆ ਨੇ ਸਾਥ ਨਹੀਂ ਦਿੱਤਾ, ਉਹ ਹੋਰ ਕਿਹਦਾ ਦੇਣਗੇ?
ਹੂੰ
ਇੱਥੇ ਮਿੰਟ 'ਚ ਦਲ ਬਦਲ ਲੈਂਦੇ ਆ ਲੋਕ।
ਹੁਣ ਬਾਕੀ ਪਾਰਟੀ ਬਾਜ਼ੀਆਂ ਹੋ ਗਈਆਂ ਜੀ, ਧੜੇਬਾਜ਼ੀਆਂ ਚੱਲਦੀਆਂ ਸਾਰੀਆਂ, ਸਾਰਾ ਮੈਂ ਤਾਂ ਕਹਿੰਦਾ ਸਾਰਾ ਖੇਡ ਹੀ ਪੈਸੇ ਦਾ ਅੱਜ ਕੱਲ੍ਹ ਬਣਿਆ ਪਿਆ।
ਹੂੰ
ਪੈਸਾ ਹੀ ਸਾਰਿਆਂ ਦਾ ਪਿਓ ਬਣਿਆ ਪਿਆ ਅੱਜ ਕੱਲ੍ਹ। ਉਹ ਨਹੀਂ ਰਹੇ ਰਿਸ਼ਤੇ, ਕੋਈ ਇਹ ਨਹੀਂ ਕਰਦਾ ਕੋਈ।
ਹੂੰ ਹੂੰ
ਲੋਕ ਫਾਇਦਾ ਦੇਖਦੇ ਆ ਆਪਦਾ, ਜਿੱਧਰ ਨੂੰ ਹੈਗਾ ਉੱਧਰ ਨੂੰ ਜਾਂਦੇ ਆ।
ਬਿਲਕੁਲ। ਪਰ ਮੈਨੂੰ ਜ਼ਰੂਰ ਲੱਗਿਆ ਯਾਰ ਇੱਕ ਵਾਰ ਮਿਲ ਕੇ ਵੀਰ ਵੀ ਮੇਰਾ ਭਰਾ ਜਿਉਂਦਾ ਹੋ ਗਿਆ ਅੱਜ ਯਾਰ।
ਨਹੀਂ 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 ਨਹੀਂ, ਉਹ ਤਾਂ ਜਿਉਂਦਾ ਹਮੇਸ਼ਾ ਹੀ ਰਹੂਗਾ ਜੀ, ਜੇ ਆਪਾਂ ਉਹਦੀ ਉਹਦੀਆਂ ਗੱਲਾਂ 'ਤੇ ਤੁਰਾਂਗੇ।
ਹੈਂ।
ਜੀਅ ਵੀ ਕਰਦਾ ਵੀ ਜਾਈਏ ਪੰਜਾਬ ਨੂੰ, ਕੁਛ ਕਰੀਏ ਯਾਰ, ਪਰ ਬਾਅਦ 'ਚ ਉਹਦੀਆਂ ਗੱਲਾਂ ਜਿਹੜਾ ਲੋਕਾਂ ਨੇ ਉਹਦੇ ਲਈ ਕੀਤਾ, ਕੀ ਕਰ ਸਕਦਾ ਬੰਦਾ।
ਹੂੰ ਹੂੰ ਬਿਲਕੁਲ।
ਹਾਂਜੀ।
ਸੋ ਵੀਰ ਜਗਸੀਰ ਬਾਈ Deep Sidhu ਹੋਰਾਂ ਦੇ ਨਾਲ ਸ਼ਕਲ ਮੇਚ ਕਰਦੀ ਹੈ, ਪਰ ਤਜਰਬਾ ਪੰਜਾਬੀ ਭਰਾਵਾਂ ਦੇ ਨਾਲ ਕੋਈ ਚੰਗਾ ਨਹੀਂ ਰਿਹਾ। ਬਹੁਤ ਸਾਰੇ ਲੋਕਾਂ ਨੇ ਇੱਥੇ ਸਾਨੂੰ ਕੀ ਦੱਸਿਆ ਉਹ ਗੱਲਾਂ। ਅਸੀਂ ਇੰਨਾ ਵੀ ਨੈਗੇਟਿਵ ਨਹੀਂ ਕਰਨ ਕਰਦੇ ਤੁਹਾਨੂੰ ਵੀ ਸਾਰੇ ਹੀ ਪੰਜਾਬੀ, ਪਰ ਜਿੱਥੇ ਕੁਝ ਲੋਕ ਹੈਗੇ ਨੇ ਤਾਂ ਉਹ ਸਾਡੀ ਕਮਿਊਨਿਟੀ ਦਾ ਜਿੱਥੇ ਨਾਮ ਵੀ ਖਰਾਬ ਕਰਦੇ ਨੇ, ਉੱਥੇ ਸਾਡੇ ਮੈਨੂੰ ਮੈਂ ਤਾਂ ਚਾਹੁੰਦਾ ਵੀ ਯਾਰ ਪੰਜਾਬੀ ਅਜਿਹੇ ਹੋਣੇ ਚਾਹੀਦੇ ਆ ਵੀ ਜਿਨ੍ਹਾਂ ਦੀ ਮਿਸਾਲ ਦੁਨੀਆ ਦੇਵੇ।
ਬਿਲਕੁਲ ਬਿਲਕੁਲ। ਬਿਲਕੁਲ ਜੀ।
ਪਰ ਸਾਡੇ ਆਪਣੇ ਹੀ ਦੱਸਦੇ ਆ ਜਦੋਂ ਵੀ ਸਾਡੇ ਨਾਲ ਤਾਂ ਆਹ ਕੀਤਾ। ਬਹੁਤ ਸਾਰੀਆਂ ਧੀਆਂ ਦੇ ਨਾਲ ਇੱਥੇ ਬਹੁਤ ਕੁਝ ਗਲਤ ਹੁੰਦਾ ਕਿ ਨਹੀਂ?
ਬਹੁਤ ਕੁਛ ਗ ਬਹੁਤ ਗਲਤ ਹੁੰਦਾ ਜੀ ਇੱਥੇ ਕੈ Canada ਦੇ ਵਿੱਚ ਬਹੁਤ ਗਲਤ ਹੁੰਦਾ, ਆਪਣੇ ਲੋਕ ਕਰਦੇ ਆ।
ਹੂੰ ਯੂਜ਼ ਕੀਤਾ ਜਾਂਦਾ ਨਾ।
ਹੂੰ ਯੂਜ਼ ਕੀਤਾ ਜਾਂਦਾ ਵਾਧੂ, ਬਿਲਕੁਲ।
ਹੂੰ
ਮਜਬੂਰੀਆਂ ਦਾ ਫਾਇਦਾ ਉਠਾਇਆ ਜਾਂਦਾ ਲੋਕਾਂ ਦੀਆਂ।
ਹੂੰ ਤਾਂ ਜ਼ਰੂਰ ਉਹ ਚੀਜ਼ਾਂ ਨੂੰ ਆਪਣੇ ਪੰਜਾਬੀ ਭਰਾ ਜ਼ਰੂਰ ਸਮਝਣ। ਉਮੀਦ ਕਰਦੇ ਹਾਂ ਵੀ ਚੰਗੇ ਪੰਜਾਬੀ ਅਤੇ ਚੰਗਾ ਜੇ ਸਾਡਾ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਪੰਜਾਬ ਆ ਅਤੇ ਉਸ ਪੰਜਾਬ ਤੋਂ ਆਉਣ ਵਾਲਾ ਹਰ ਇੱਕ ਵੀਰ ਆਪਣੀ ਜ਼ਿੰਮੇਵਾਰੀ ਜ਼ਰੂਰ ਤਨਦੇਹੀ ਨਾਲ ਨਿਭਾਊਗਾ।
ਹੂੰ ਹਾਂਜੀ।
ਅਸੀਂ ਇਸ ਚੀਜ਼ ਦੀ ਕਾਮਨਾ ਕਰਦੇ ਹਾਂ ਅਤੇ ਦਿਓ ਇਜਾਜ਼ਤ ਫਿਰ ਸਾਨੂੰ।
ਬਿਲਕੁਲ। ਠੀਕ।
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।